ਲੰਬੇ ਸਮੇਂ ਤੋਂ ਇੱਕ ਵੱਡੀ ਕੰਪਨੀ ਦਾ ਪ੍ਰੋਜੈਕਟ ਪੰਜਾਬ ਦੇ ਅੰਦਰ ਕੰਪਲੀਟ ਨਾ ਹੋਣ ਦੇ ਕਰਕੇ ਉਸ ਦੀ ਵਜ੍ਹਾ ਜਦੋਂ ਸਾਹਮਣੇ ਆਉਂਦੀ ਹੈ ਜਾਂ ਕਾਰਨ ਲੱਭਦੇ ਆਂ ਤੇ ਬਹੁਤ ਸਾਰੇ ਕਾਰਨ ਉਸ ਦੇ ਪਿੱਛੇ ਖੜੇ ਨੇ ਕਿ ਉਹ ਪ੍ਰੋਜੈਕਟ ਪੂਰਾ ਕਿਉਂ ਨਹੀਂ ਹੋ ਸਕਿਆ ਪ੍ਰੋਜੈਕਟ ਕੀ ਹੈ ਤੇ ਉਸੇ ਦੇ ਕਰਕੇ ਹੀ ਬਠਿੰਡਾ ਐਸਐਸਪੀ ਨੂੰ 1 ਲੱਖ ਰੁਪਏ ਦਾ ਕੋਰਟ ਦੇ ਵੱਲੋਂ ਜੁਰਮਾਨਾ ਲਗਾਇਆ ਗਿਆ ਬਠਿੰਡਾ ਐਸਐਸਪੀ ਜਾਂ ਪੁਲਿਸ ਅਥਾਰਟੀ ਨੇ ਬਠਿੰਡਾ ਦੇ ਵਿੱਚ ਉਸ ਪ੍ਰੋਜੈਕਟ ਨੂੰ ਪੂਰਾ ਕਰਨ ਦੇ ਲਈ ਕੰਮ ਕਿਉਂ ਨਹੀਂ ਕੀਤਾ ਜਾਂ ਕੰਪਨੀ ਦੇ ਜਿਹੜੇ ਉੱਥੇ ਮੁਲਾਜ਼ਮ ਸੀ ਜੇ ਕਰਮਚਾਰੀ ਸੀ ਉਹਨਾਂ ਨੂੰ ਪ੍ਰੋਟੈਕਸ਼ਨ ਕਿਉਂ ਨਹੀਂ ਦਿਵਾਈ ਹਾਲਾਂਕਿ ਇਸ ਦੇ ਪਿੱਛੇ ਕੁਝ ਸਥਾਨਕ ਸਿਆਸੀ ਲੀਡਰਾਂ ਤੇ ਵੀ ਸਵਾਲ ਉੱਠਦੇ ਨੇ ਕਿ ਉਹਨਾਂ ਦੀ ਵੀ ਕਿਤੇ ਨਾ ਕਿਤੇ ਇਨਵੋਲਵਮੈਂਟ ਰਹੀ ਹੈ ਕਿ ਪ੍ਰੋਜੈਕਟ ਪੂਰਾ ਨਾ ਹੋ ਸਕੇ ਉਸ ਦੇ ਪਿੱਛੇ ਉਹਨਾਂ ਦੀ ਮਨਛਾ ਕੀ ਸੀ ਇਸ ਦੇ ਬਾਰੇ ਤਾਂ ਕੁਝ ਗੱਲਾਂ ਹਾਲੇ ਕਲੀਅਰ ਨਹੀਂ ਹੋਈਆਂ ਸਥਿਤੀ ਧੁੰਦਲੀ ਹੈ ਪਰ ਬਠਿੰਡਾ ਐਸਐਸਪੀ ਨੂੰ ਇਸ ਮਾਮਲੇ ਦੇ ਵਿੱਚ ਜ਼ਰੂਰ ਫਟਕਾਰ ਪੈ ਗਈ ਹੈ ਤੇ 1 ਲੱਖ ਰੁਪਏ ਦਾ ਜੁਰਮਾਨਾ ਲੱਗਿਆ ਇਸ ਕੇਸ ਦੇ ਵਿੱਚ ਪਟੀਸ਼ਨਰ ਦੇ ਵਕੀਲ ਵਜੋਂ ਜਿਹੜੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪੈਰਵਾਹੀ ਕੇਸ ਦੀ ਕਰ ਰਹੇ ਸਨ ਉਹਨਾਂ ਦੇ ਨਾਲ ਸਾਡੀ ਗੱਲਬਾਤ ਹੋਈ ਹੈ ਐਡਵੋਕੇਟ ਨਿਖਲ ਕਈ ਉਹਨਾਂ ਨੇ ਇਸ ਮਾਮਲੇ ਬਾਰੇ ਵਿਸ਼ੇਸ਼ ਤੌਰ ਤੇ ਜਾਣਕਾਰੀ ਸਾਂਝੀ ਕੀਤੀ ਹੈ ਉਹ ਜਾਣਕਾਰੀ ਸਾਂਝੀ ਕਰ ਦਿੰਨੇ ਆ ਫਿਰ ਹੋਰ ਥੋੜੀ ਡਿਟੇਲ ਨਾਲ ਦੱਸਾਂਗੇ ਕਿ ਦਰਅਸਲ ਇਹ ਪ੍ਰੋਜੈਕਟ ਗੁਜਰਾਤ ਤੋਂ ਪੰਜਾਬ ਤੱਕ 940 ਕਿਲੋਮੀਟਰ ਤੱਕ ਗੈਸ ਪਾਈਪਲਾਈਨ ਨਾਲ ਸੰਬੰਧਿਤ ਸੀ ਉਸ ਦੇ ਵਿੱਚ ਕਿੱਥੇ ਕਿੱਥੇ ਡਿੱਕੇ ਢਾਏ ਗਏ ਐਡਵੋਕੇਟ ਸਾਬ ਪਹਿਲਾਂ ਤਾਂ ਵਿਸਥਾਰ ਦੇ ਨਾਲ ਜਿਨ੍ਹਾਂ ਨੂੰ ਇਸ ਮਾਮਲੇ ਬਾਰੇ ਪੂਰਾ ਪਤਾ ਨਹੀਂ ਹੈ ਇਹਦੀ ਪਿਛੋਕੜ ਭੂਮੀ ਦੱਸਿਓ ਕਿ ਕੇਸ ਦੀ ਕੀ ਯਾਰ ਕਦੋਂ ਸ਼ੁਰੂਆਤ ਹੁੰਦੀ ਹੈ ਔਰ ਕਿਉਂ ਪਟੀਸ਼ਨ ਪੈਂਦੀ ਹੈ। ਜੀ ਐਸ ਪੀ ਐਲ ਕੰਪਨੀ ਸੀ ਇਹ ਜੋ ਸੈਂਟਰਲ ਗਵਰਨਮੈਂਟ ਸੀ ਉਹਨਾਂ ਨੇ ਇੱਕ ਪ੍ਰੋਜੈਕਟ ਥਾ ਜੋ ਗੈਸ ਪਾਈਪਲਾਈਨ ਲੈ ਕੇ ਨਹੀਂ ਸੀ ਕਲੈਸ਼ਟਿਕ ਇੰਪੋਰਟੈਂਸ ਦਾ ਪ੍ਰੋਜੈਕਟ ਥਾ ਇਹ ਪਾਈਪਲਾਈਨ ਲਿਉਣੀ ਸੀ ਸਟੇਟ ਆਫ ਗੁਜਰਾਤ ਤੋਂ ਲੈ ਕੇ ਸਟੇਟ ਆਫ ਪੰਜਾਬ ਤੱਕ ਜੀ 98% ਪ੍ਰੋਜੈਕਟ ਕੰਪਲੀਟ ਹੋ ਗਿਆ ਥਾ ਬਟ ਜਦ पंजाब में बठिंडा पहुंची तो जो कुछ आ, लोकल लीडर्स वगैरह थे उन्होंने कर दिया सारा इंटर जो प्रोजेक्ट था इनको गैस पाइपलाइन वगैरह लगाने नहीं दे रहे थे जो इस गैस पाइपलाइन जिन जिन की जमीनों से लगनी थी उन सबको तो ऑलरेडी कंपनसेशन दे चुकी थी और अनाइंस कंपनसेशन भी दे चुके थे बट स्टिल उनको ना प्रोजेक्ट पाइपलाइन लाइन वहां ले नहीं करने दे जा रही थी जिस करके जो कंपनी थी उन्होंने हाईकोर्ट में ग्रेड दायर करी थी कि स्टेट ऑफ पंजाब को ऑर्डर करा जाए कि, कि जो ऑफिशियल्स को प्रोटेक्शन दी जाए ताकि ये जो प्रोजेक्ट है सारा कंप्लीट हो सके इवन स्टेट ऑफ गुजरात ने ऑलरेडी कुछ लेटर्स इशू करी दी थी पंजाब को कि ये जो प्रोजेक्ट है नेशनल इंपॉर्टेंस का इसको कंप्लीट करने के लिए एडिक्वेट प्रोटेक्शन दी जाए सिंस वो प्रोटेक्शन नहीं पी जाए हाईकोर्ट ने ऑर्डर करा है कि जो कंपनी के ऑफिशियल्स हैं इन सबको प्रोटेक्शन दी जाए ताकि ये जो प्रोजेक्ट है कंप्लीट दिया जाए और सिर्फ जो पुलिस अथॉरिटीज का अप्रोच कैजुअल था ਇਸ ਕਰਕੇ انہوں ਨੇ 1 ਲੱਖ ਜੁਰਮਾਨਾ 1 ਲੱਖ ਰੁਪਏ ਜੁਰਮਾਨਾ ਕਾਸਟ ਲਗਾਈ ਹੈ ਐਸਐਸਪੀ ਕਟੰਡਾ ਕੋ ਜੀ ਹਾਈ ਕੋਰਟ ਜੀ ਜੀ ਤਾਂ ਇਹਦੇ ਵਿੱਚ ਪੁਲਿਸ ਸਿੱਧੇ ਤੌਰ ਤੇ ਜ਼ਿੰਮੇਵਾਰ ਸੀ ਕਿ ਪ੍ਰੋਟੈਕਟ ਨਹੀਂ ਕਰ ਪਾਈ ਕੰਪਨੀ ਦੇ ਜਿਹੜੇ ਪ੍ਰੋਜੈਕਟ ਨੂੰ ਉਹਨੇ ਕਾਫੀ ਸਾਲੋਂ ਸੇ ਪ੍ਰੋਜੈਕਟ ਸਿਰਫ ਕੁਝ 2% ਪ੍ਰੋਜੈਕਟ ਕੁਝ ਕਿਲੋਮੀਟਰ ਦਾ ਰਹਿ ਗਿਆ ਸੀ ਤੇ ਉਹ ਗੁਜਰਾਤ ਸੇ ਲੇਟੇ ਚਲਤੇ ਹੋਏ ਆ ਰਿਹਾ ਸੀ ਜੀ बार-बार ਰਿਪਰੈਜ਼ੈਂਟੇਸ਼ਨ ਦੇਣ ਦੇ ਬਾਵਜੂਦ ਪ੍ਰੋਟੈਕਸ਼ਨ ਨਹੀਂ دی ਜਾ ਰਹੀ ਸੀ ਇਸ ਕਰਕੇ ਜੋ ਕੰਪਨੀ ਕੋ ਹਾਈ ਕੋਰਟ ਆਣਾ ਪੜ ਗਿਆ ਕਿ ਇਨਕੋ ਇੱਕ ਸਪੈਸ਼ਲਿਕ ਆਰਡਰ ਕਰਾਜੇ ਕਿ ਪ੍ਰੋਟੈਕਸ਼ਨ دی ਜਾ ਤਾਂ ਇਸੇ ਕੁਝ ਸਾਲਾਂ ਦੇ ਵਿੱਚ ਜਿਵੇਂ 4 ਸਾਲ ਹੋ ਗਏ ਆ ਤਕਰੀਬਨ ਜਦੋਂ ਕਿ ਪ੍ਰੋਜੈਕਟ ਰੁਕਿਆ ਹੋਇਆ ਬਠਿੰਡਾ ਦੇ ਵਿੱਚ ਐਂਟਰ ਹੁੰਦੇ ਆ ਕੁਝ ਕਿਲੋਮੀਟਰ ਦੀ ਦੂਰੀ ਦਾ ਜਿਵੇਂ ਤੁਸੀਂ ਜਾਣਕਾਰੀ ਦੇ ਰਹੇ ਹੋ ਰਹਿ ਗਿਆ ਸੀ ਇਸ ਦੌਰਾਨ ਤੇ ਕਈ SSP ਬਦਲ ਕੇ ਹੋਣਗੇ ਉੱਥੇ ਜੋ ਕਦੀ ਜਬ ਹਾਈ ਕੋਰਟ ਨੇ ਜਿਸ ਦਿਨ ਆਰਡਰ ਕਰਾ ਉਸ ਟਾਈਮ ਜਿਸ ਐਸਐਸਪੀ ਡਿਊਟੀ ਦੀ ਉਸ ਕੋਲ ਤੇ ਕਾਸਟ ਲਗਾਈਏ ਜਿਸ ਨੇ ਆਰਡਰਸ ਨੂੰ ਫੋਲੋ ਨਹੀਂ ਕਰੇ ਜੀ ਕਿ ਜਿੰਨਾਂ ਅਪਰੋਚ ਕੈਜੂਅਲ ਰਹਾ ਹੈ ਤੋਂ ਇਸ ਕਰਕੇ ਹਾਈ ਕੋਰਟ ਨੇ ਆਰਡਰ ਕਰਾ ਕਾਸਟ ਇਸ ਕਰਕੇ ਲਗਾਈਏ ਕਿਉਂਕਿ ਅਪਰੋਚ ਕੈਜੂਅਲ ਥਾ ਜੀ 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 ਔਰ ਇਸ ਦੇ ਵਿੱਚ ਜਿਵੇਂ ਤੁਸੀਂ ਕਿਹਾ ਕਿ ਲੋਕਲ ਲੀਡਰਸ਼ਿਪ ਕੀ ਪੋਲਿਟਿਕਸ ਵੀ ਇਨਵੋਲਵ ਸੀ ਉਹਨਾਂ ਨੂੰ ਇਸ ਦੇ ਵਿੱਚ ਸਿੱਧਾ ਪਾਰਟੀ ਨਹੀਂ ਬਣਾਇਆ ਗਿਆ जो कंपनी को सिर्फ एक कंसर्न था कि जो कोई भी लीडर्स वगैरह है या कोई भी जो प्रोटेस्टर्स है उनको से बस कंपनी के ऑफिशियल्स को प्रोटेक्शन दी जाए जो मेन कंसर्न कंपनी का सिर्फ ये था कि प्रोजेक्ट कंप्लीट होना चाहिए क्योंकि ये बहुत सालों से पेंडिंग पड़ा था जी जी तो हूँ की इस दिन इस ऑर्डर तो बाद उनास बजेगी कि प्रोजेक्ट कंप्लीट हो सकता है हूँ सिंस हाई कोर्ट के स्पेसिफिक डायरेक्शन है ਕੀ ਪ੍ਰੋਜੈਕਟ ਨੂੰ ਕੰਪਲੀਟ ਕਰਨੇ ਲਈ ਜੋ ਵੀ ਐਡਕੁਏਟ ਪ੍ਰੋਟੈਕਸ਼ਨ ਹੈ ਕੰਪਨੀ ਕੋ ਅਫੀਸ਼ੀਅਲਸ ਨੂੰ ਦੀਜਾ ਹੈ ਇਸ ਕਰਕੇ ਆਪ ਉਮੀਦ ਹੈ ਕਿ ਪ੍ਰੋਜੈਕਟ ਕੰਪਲੀਟ ਹੋ ਜਾਏਗਾ ਜੀ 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 ਤੁਸੀਂ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਬਹੁਤ ਸ਼ੁਕਰੀਆ ਜੀ ਤੁਸੀਂ ਖੁਦ ਸੁਣ ਲਿਆ ਐਡਵੋਕੇਟ ਨੇ ਜਾਣਕਾਰੀ ਦੇ ਵਿੱਚ ਦੱਸਿਆ ਹੈ ਕਿ ਕਿਵੇਂ ਕਿਵੇਂ ਇਸ ਕੇਸ ਦੇ ਵਿੱਚ ਅੜਿੱਕਾ ਬਣ ਗਿਆ ਦਰਸਲ ਇੱਕ ਗੈਸ ਪਾਈਪਲਾਈਨ ਆਉਣੀ ਸੀ ਗੁਜਰਾਤ ਤੋਂ ਲੈ ਕੇ ਪੰਜਾਬ ਤੱਕ 940 ਕਿਲੋਮੀਟਰ ਹੈਰਾਨੀ ਦੀ ਗੱਲ ਹੈ ਕਿ ਇਸ ਦੇ ਵਿੱਚੋਂ 800 ਕੁਝ ਕਿਲੋਮੀਟਰ ਦੀ ਜਿਹੜੀ ਲਾਈਨ ਸੀ ਉਹ ਤਾਂ 2 ਸਾਲਾਂ ਦੇ ਵਿੱਚ ਪ੍ਰੋਜੈਕਟ ਕੰਪਲੀਟ ਹੋ ਗਿਆ ਪਰ ਪੰਜਾਬ ਦੇ ਵਿੱਚ ਕੁਝ ਕੁ ਕਿਲੋਮੀਟਰ ਦੀ ਪਾਈਪਲਾਈਨ ਆ ਜਿਹੜੀ ਉਹ ਪਿਛਲੇ 4 ਸਾਲਾਂ ਤੋਂ ਪੈਂਡਿੰਗ ਰਹੀ ਅੜੀ ਰਹੀ ਜਿਸ ਦੇ ਵਿੱਚ ਕੰਪਨੀ ਆ ਜਿਹੜੀ ਉਹ ਪਹੁੰਚ ਜਾਂਦੀ ਆ ਹਾਈ ਕੋਰਟ ਹਾਈ ਕੋਰਟ ਦਾ ਦਰਵਾਜ਼ਾ ਇਸ ਕਰਕੇ ਖੜਕਾਇਆ ਗਿਆ ਉਹਨਾਂ ਨੇ ਕਿਹਾ ਕਿ ਸਾਨੂੰ ਇੱਕ ਤੇ ਪ੍ਰੋਟੈਕਸ਼ਨ ਮਿਲਣੀ ਚਾਹੀਦੀ ਔਰ ਸਾਡੇ ਕੰਮ 'ਚ ੜਿੱਕਾ ਡਾਇਆ ਜਾ ਰਿਹਾ ਕਿਸੇ ਕਿਸ ਤੇ ਵੱਲੋਂ ਪਰ ਉਸ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਜ਼ਿੰਮੇਵਾਰੀ ਫਿਲਹਾਲ SSP ਬਠਿੰਡਾ ਤੇ ਪਈ ਜਿਸ ਦੇ ਕਰਕੇ 1 ਲੱਖ ਰੁਪਏ ਦਾ ਜੁਰਮਾਨਾ ਤੇ ਹੋਇਆ ਹੀ ਬਠਿੰਡਾ SSP ਨੂੰ ਤੇ ਨਾਲ ਹੀ ਨਿਰਦੇਸ਼ ਦਿੱਤੇ ਗਏ ਨੇ ਹਾਈ ਕੋਰਟ ਦੇ ਵੱਲੋਂ ਕਿ ਇਸ ਪ੍ਰੋਜੈਕਟ ਨੂੰ ਜੋ ਵੀ ਲੁੜਿੰਦਾ ਲੁੜਿੰਦੀ ਸਹੂਲਤ ਹੈ ਜਾਂ ਲੁੜਿੰਦਾ ਸਮਾਂ ਦਿੱਤਾ ਜਾਣਾ ਚਾਹੀਦਾ ਪ੍ਰਸ਼ਾਸਨ ਵੱਲੋਂ ਦਿੱਤਾ ਜਾਵੇ ਤੇ ਇਸ ਪ੍ਰੋਜੈਕਟ ਨੂੰ ਪੂਰਾ ਕਰਨ ਦੇ ਲਈ ਜਿਹੜਾ ਪ੍ਰਸ਼ਾਸਨ ਸਹਾਇਕ ਦੇਵੇ ਵੀ ਦੇਸ਼ਾ ਨਿਰਦੇਸ਼ ਦੇ ਦਿੱਤੇ ਗਏ ਨੇ ਦਰਅਸਲ ਜਿਹੜਾ ਬਠਿੰਡਾ SSP ਨੂੰ 1 ਲੱਖ ਰੁਪਏ ਦਾ ਜ਼ੁਰਮਾਨਾ ਦਿੱਤਾ ਗਿਆ ਉਹ ਇਸੇ ਕਰਕੇ ਕੀਤਾ ਗਿਆ ਕਿ ਉਹ ਗੈਸ ਪਾਈਪਲਾਈਨ ਜਿਹੜੀ ਪੈਣੀ ਸੀ ਉਸ ਸਮੇਂ ਸਿਰ ਤੇ ਪ੍ਰੋਜੈਕਟ ਪੰਜਾਬ ਦੇ ਵਿੱਚ ਸਿਰੇ ਨਹੀਂ ਚੜ੍ਹ ਸਕਿਆ ਹਾਲਾਂਕਿ ਇੱਕ ਪਾਸੇ ਸੜਕੀ ਆਵਾਜਾਈ ਨੂੰ ਲੈ ਕੇ ਸੜਕੀ ਪ੍ਰੋਜੈਕਟਾਂ ਨੂੰ ਲੈ ਕੇ ਕਈ ਤਰ੍ਹਾਂ ਦੇ ਡਿੱਕੇ ਨੇ ਉਸ ਤੇ ਲਈ ਕੇਂਦਰ ਸਰਕਾਰ ਨੇ ਹੱਥ ਘੋਟ ਲਿਆ ਕਿਉਂਕਿ ਰਿਕੁਆਇਰ ਕੀਤੀਆਂ ਜ਼ਮੀਨਾਂ ਦੇ ਕਬਜ਼ੇ ਨਹੀਂ ਛਡਾਏ ਗਏ ਇਸ ਦੇ ਵਿੱਚ ਪੰਜਾਬ ਸਰਕਾਰ ਕਿੰਨੀ ਕਾਮਯਾਬ ਹੁੰਦੀ ਹੈ ਇਹ ਆਉਣ ਵਾਲੇ ਸਮੇਂ ਦੇ ਵਿੱਚ ਉਸ ਮਾਮਲੇ ਦੇ ਵਿੱਚ ਵੀ ਵੱਡੇ ਖਮਿਆਜੇ ਭੁਗਤਣੇ ਪੈ ਸਕਦੇ ਨੇ ਪਰ ਜਿਹੜੀ ਗੈਸ ਪਾਈਪਲਾਈਨ ਦਾ ਮਾਮਲਾ ਸੀ ਉਸ ਦੇ ਵਿੱਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ 1 ਲੱਖ ਰੁਪਏ ਦਾ ਐਸਐਸਪੀ ਬਠਿੰਡਾ ਨੂੰ ਜੁਰਮਾਨਾ ਕੀਤਾ ਹੈ ਹਾਲਾਂਕਿ ਇਸ ਦੇ ਵਿੱਚ ਕੋਈ ਸਿੱਧੇ ਤੌਰ ਦੇ ਉੱਤੇ ਨਾਮ ਨਹੀਂ ਲਿਆ ਗਿਆ ਲਿਆ ਗਿਆ ਪਰ ਕਿਉਂਕਿ ਪਿਛਲੇ 4 ਸਾਲਾਂ ਤੋਂ ਪੈਂਡਿੰਗ ਮਸਲਾ ਸੀ 4 ਸਾਲਾਂ ਦੇ ਵਿੱਚ ਤੇ ਉੱਥੇ ਐਸਐਸਪੀ ਵੀ ਘੱਟੋ ਘੱਟ 4 ਤੋਂ 5 ਬਦਲ ਗਏ ਹੋਣਗੇ ਪਰ ਐਸਐਸਪੀ ਬਠਿੰਡਾ ਉਸ ਅਹੁਦੇ ਨੂੰ ਜੁਰਮਾਨਾ ਹੋਇਆ ਕਿਉਂਕਿ ਉੱਥੇ ਪ੍ਰੋਟੈਕਟ ਨਹੀਂ ਕੀਤਾ ਗਿਆ ਜੋ ਕੀਤਾ ਜਾਣਾ ਚਾਹੀਦਾ ਸੀ ਦਰਅਸਲ ਇਹ ਪਟੀਸ਼ਨ ਜਿਹੜੀ ਫਾਈਲ ਕੀਤੀ ਗਈ ਉਹ GSPL ਇੰਡੀਆ ਗੈਸ نیٹ ਲਿਮਟਿਡ ਕੰਪਨੀ ਹੈ ਉਸ ਦੇ ਵੱਲੋਂ ਹੀ ਜਿਹੜਾ ਇਹ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਗਿਆ ਤੇ ਵਿਨੋਦ ਐਸ ਭਾਰ ਦਵਾਜ ਜਿਹੜੇ ਕੀ ਜਸਟਿਸ ਨੇ ਪੰਜਾਬ ਤੇ ਨਾਣਾ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਇਸ ਮਸਲੇ ਦੇ ਵਿੱਚ ਜਿਹੜਾ ਜੁਰਮਾਨਾ ਕੀਤਾ ਹੈ ਔਰ ਆਪਣਾ ਫੈਸਲਾ ਸੁਨਾਇਆ ਹੈ ਜੀਐਸਪੀਸੀਐਲ ਇੰਡੀਆ ਗੈਸਨੇਟ ਲਿਮਟਿਡ ਕੰਪਨੀ ਦੇ ਵੱਲੋਂ 940 ਕਿਲੋਮੀਟਰ ਪਾਈਪਲਾਈਨ ਸਪਲਾਈ ਜਿਹੜੀ ਆ ਉਹ ਨੈਚੁਰਲ ਗੈਸ ਦੀ ਪਾਉਣੀ ਸੀ ਮਹਿਸਾਨਾ ਜਿਹੜਾ ਕਿ ਗੁਜਰਾਤ ਦੇ ਵਿੱਚ ਪੈਂਦਾ ਉਸ ਤੋਂ ਲੈ ਕੇ ਬਠਿੰਡਾ ਤੱਕ ਇਹ ਹੋਣੀ ਸੀ 2018 ਤੋਂ ਲੈ ਕੇ ਹੁਣ ਤੱਕ ਇਸ ਮਾਮਲੇ ਦੇ ਵਿੱਚ ਕਿੰਨਾ ਕੰਮ ਹੋਇਆ 6 ਸਾਲਾਂ ਦੇ ਵਿੱਚ ਦਰਅਸਲ 840 ਕਿਲੋਮੀਟਰ ਜਿਹੜਾ ਕਿ ਗੁਜਰਾਤ ਤੋਂ ਲੈ ਕੇ ਰਾਜਸਥਾਨ ਦਾ ਵਾਇਆ ਕੁਝ ਹਰਿਆਣੇ ਦਾ ਏਰੀਆ 840 ਕਿਲੋਮੀਟਰ ਦਾ ਤਾਂ ਪ੍ਰੋਜੈਕਟ ਆ ਜਿਹੜਾ ਉਹ ਮੁਕੰਮਲ ਹੋ ਗਿਆ ਪਰ ਕਰੀਬ 100 ਕਿਲੋਮੀਟਰ ਦਾ ਪ੍ਰੋਜੈਕਟ ਜਿਹੜਾ ਕਹਿ ਸਕਦੇ ਆ ਕਿ ਉਸ ਦੇ ਵਿੱਚ ਬਠਿੰਡਾ ਦੇ ਵਿੱਚ ਕੁਝ ਕੁ ਏਰੀਆ ਸੀ ਜਿਹੜਾ ਉੱਥੇ ਹੀ ਆ ਜਿਹੜਾ ਪ੍ਰੋਜੈਕਟ ਸ਼ਾਮਿਲ ਆ ਜਿਹੜਾ ਕੰਪਲੀਟ ਨਹੀਂ ਸੀ ਹੋ ਸਕਿਆ ਕਿਉਂਕਿ 840 ਕਿਲੋਮੀਟਰ ਦਾ ਪ੍ਰੋਜੈਕਟਾ 2018 ਤੋਂ ਲੈ ਕੇ 2022 ਤੱਕ ਜਿਹੜਾ 20 ਤੱਕ ਗੁਜਰਾਤ, ਹਰਿਆਣਾ ਤੇ ਰਾਜਸਥਾਨ ਉਸ ਦਾ ਏਰੀਆ ਤਾਂ ਕਵਰ ਹੋ ਗਿਆ ਪਰ 2022 ਤੋਂ ਲੈ ਕੇ 24 ਤੱਕ ਜਿਹੜਾ 2022 24 ਇਹ ਸਾਰੇ ਸਾਲਾਂ ਦੇ ਦੌਰਾਨ ਪੰਜਾਬ ਦੇ ਵਿੱਚ ਪੈਂਡਿੰਗ ਰਿਹਾ ਪ੍ਰੋਜੈਕਟ ਜਿਸ ਦੇ ਕਰਕੇ ਪਿਛਲੇ 4 ਸਾਲਾਂ ਤੋਂ ਲਟਕ ਰਿਹਾ ਸੀ ਮਾਮਲਾ ਤੇ ਹਾਈ ਕੋਰਟ ਦੇ ਵਿੱਚ ਇਸੇ ਕਰਕੇ ਜਾਣਾ ਪਿਆ ਕੰਪਨੀ ਨੂੰ ਤੇ ਹੁਣ ਇਸ ਮਾਮਲੇ ਦੇ ਵਿੱਚ ਜਿਹੜਾ ਫੰਡ ਜਿਹੜਾ ਜੁਰਮਾਨਾ ਲਗਾਇਆ ਗਿਆ ਬਠਿੰਡਾ ਐਸਐਸਪੀ ਨੂੰ ਤੇ ਉਸ ਦਾ ਜਿਹੜਾ ਡਿਪੋਜ਼ਿਟ ਅਮਾਊਂਟ ਹੈ 1 ਲੱਖ ਰੁਪਈਆ ਉਹ ਪੂਰ ਪੇਸ਼ੈਂਟ ਵੈਲਫੇਅਰ ਫੰਡ ਪਜੀ ਨੂੰ ਦਿੱਤੀ ਜਾਏਗੀ ਸਬਮਿਟ ਕਰਾਈ ਜਾਏਗੀ ਤਾਂ ਉਸ ਦੀ ਰਿਪੋਰਟ 6 ਦਿਨਾਂ ਦੇ ਵਿੱਚ ਦਾਖਲ ਕਰਾਈ ਜਾਵੇ ਹੁਣ ਐਸਐਸਪੀ ਬਠਿੰਡਾ 1 ਲੱਖ ਰੁਪਈਆ ਜਿਹੜਾ ਜੁਰਮਾਨਾ ਭਰਨਗੇ ਉਸ ਦੀ ਜਿਹੜੀ ਰਾਸ਼ੀ ਹੈ ਉਹ ਪੂਰ ਪੇਸ਼ੈਂਟ ਵੈਲਫੇਅਰ ਫੰਡ ਦੇ ਵਿੱਚ ਜਮ੍ਹਾਂ ਕਰਵਾਈ ਜਾਣੀ ਹੈ ਤੇ 6 ਦਿਨਾਂ ਦੇ ਅੰਦਰ ਅੰਦਰ ਉਸ ਦੀ ਜਿਹੜੀ ਰਸੀਦ ਹੈ ਉਹ ਹਾਈ ਕੋਰਟ ਦੇ ਵਿੱਚ ਸ਼ੋਅ ਕੀਤੀ ਜਾਵੇਗੀ ਤੇ ਕੋਰਟ ਨੇ ਨਾਲ ਹੀ ਅਥਾਰਟੀ ਨੂੰ ਜਿਹੜਾ ਦਿਸ਼ਾ ਨਿਰਦੇਸ਼ ਵੀ ਦਿੱਤੇ ਨੇ ਕਿ ਇਸ ਡਿਸਟ੍ਰਿਕਟ ਦੇ ਵਿੱਚ ਬਠਿੰਡਾ ਦੇ ਵਿੱਚ ਜਿਹੜਾ ਪ੍ਰੋਜੈਕਟ ਦਾ ਕੰਮ ਪੈਂਡਿੰਗ ਪਿਆ ਉਹ ਮੁਕੰਮਲ ਵੀ ਕਰਵਾਉਣ ਦੇ ਲਈ ਹਰ ਇੱਕ ਸਹੂਲਤ ਮੁਹੱਈਆ ਕਰਵਾਈ ਜਾਵੇ ਤੇ ਨਾਲ ਹੀ ਜੁਰਮਾਨੇ ਦਾ ਜਿਹੜਾ ਫੈਸਲਾ ਸੀ ਉਹ ਵੀ ਸੁਣਾ ਦਿੱਤਾ ਹੈ ਤਾਂ ਇਸ ਤਰ੍ਹਾਂ ਕਈ ਅਜਿਹੇ ਪ੍ਰੋਜੈਕਟ ਨੇ ਜਿਹੜੇ ਪੰਜਾਬ ਦੇ ਵਿੱਚ ਆਵਾਜ਼ਾਂ ਉੱਠ ਰਹੀਆਂ ਨੇ ਗੱਲਾਂ ਸਾਹਮਣੇ ਆ ਰਹੀਆਂ ਨੇ ਜਿਸ ਦੇ ਵਿੱਚ ਕਈ ਕੰਮਾਂ ਦੇ ਵਿੱਚ ਰੁਕਾਵਟਾਂ ਪੈ ਰਹੀਆਂ ਨੇ ਤੇ ਕਈ ਪ੍ਰੋਜੈਕਟ ਇਥੋਂ ਸ਼ਿਫਟ ਹੋ ਕੇ ਹੋਰ ਨਾ ਥਾਵਾਂ ਵੱਲ ਜਾ ਰਹੇ ਨੇ ਜਾਂ ਕਈਆਂ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਹੋਰ ਪ੍ਰੋਜੈਕਟਾਂ ਦੀ ਮਨਜ਼ੂਰੀ ਹੀ ਨਹੀਂ ਮਿਲ ਰਹੀ ਤਾਂ ਕਈ ਜੇ ਮਾਮਲੇ ਨੇ ਉਹਨਾਂ ਵਿੱਚੋਂ ਇੱਕ ਜਿਹਾ ਇਹ ਮਾਮਲਾ ਸੀ ਜਿਸ ਦੇ ਬਾਰੇ ਐਡਵੋਕੇਟ ਨੇ ਵੀ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਜੋ ਕਿ ਅਸੀਂ ਤੁਹਾਡੇ ਨਾਲ ਸਾਂਝੀ ਕਰ ਚੁੱਕੇ ਹਾਂ ਲਾਜਾ ਤੱਕ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ এবੀਸੀ ਪੰਜਾਬ ਦੇ ਨਾਲ